ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸੁਖਬੀਰ ਬਾਦਲ ਹੋਰਾਂ ਦੀ, ਨਾਲੇ ਭਗਵੰਤ ਮਾਨ ਦੀ ਗੱਲ ਕਰਾਂਗੇ ਤੇ ਤੁਹਾਡੇ ਨਾਲ ਗੱਲ ਕਰਾਂਗੇ ਜਿਹੜੀ ਗੋਲੀ ਚੱਲੀ ਸੁਖਬੀਰ ਬਾਦਲ ਦੇ, ਉਸ ਦਾ ਸੱਚ ਕੀ ਹੈ, ਉਹ ਵੀ ਤੁਹਾਨੂੰ ਦੱਸ ਦੇਵਾਂ। ਆਖਰ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ। ਸਭ ਤੋਂ ਪਹਿਲਾਂ ਦੱਸ ਦੇਵਾਂ, ਸੁਖਬੀਰ ਬਾਦਲ ਨੂੰ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਉਸ ਨੂੰ ਸਜ਼ਾ ਵੀ ਮਿਲੀ। ਸਭ ਤੋਂ ਪਹਿਲਾਂ ਤਾਂ ਲੋਕ ਜਿਹੜੇ ਸਿੱਖ ਪੰਥ ਦੇ ਬੰਦੇ ਜਿਹੜੇ ਉਹ, ਯਾਨੀ ਕਿ ਆਪਾਂ ਸਾਰੇ, ਜਿਨ੍ਹਾਂ ਨੂੰ ਵੀ ਪਤਾ ਲੱਗਿਆ ਕਿ ਸੁਖਬੀਰ ਬਾਦਲ ਨੂੰ ਸਜ਼ਾ ਮਿਲੀ, ਸਾਰੇ ਇਸ ਗੱਲ ਦੇ ਖਿਲਾਫ ਹੋ ਗਏ ਸੀ, ਕਿਉਂਕਿ ਇਹ ਸੇਵਾ ਹੁੰਦੀ ਹੈ, ਇਹ ਸਜ਼ਾ ਨਹੀਂ ਹੁੰਦੀ। ਸਾਰੇ ਲੋਕ ਇਹ ਕਹਿ ਰਹੇ ਨੇ, ਕਿਉਂਕਿ ਬੈਠਣਾ ਉੱਥੇ ਜਾਂ ਫਿਰ ਗੁਰੂ ਘਰ ਦੇ ਵਾਸ਼ਰੂਮ ਸਾਫ਼ ਕਰਨੇ, ਭਾਂਡੇ ਮਾਂਜਣੇ, ਇਹ ਸਜ਼ਾ ਥੋੜ੍ਹੀ ਹੈ। ਇਹ ਕੀ ਹੈ? ਇਹ ਤਾਂ ਸੇਵਾ ਹੈ। ਇਸ ਕਰਕੇ ਸਾਰੇ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਕਿ ਇਹ ਸਜ਼ਾ ਨਹੀਂ ਹੁੰਦੀ, ਸਜ਼ਾ ਤਾਂ ਫਿਰ ਸਜ਼ਾ ਹੀ ਹੁੰਦੀ, ਜਿਸ ਨੂੰ ਸਜ਼ਾ ਕਿਹਾ ਜਾਂਦਾ ਹੈ। ਸੇਵਾ ਨੂੰ ਤੁਸੀਂ ਸਜ਼ਾ ਨਾ ਕਹੋ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ, ਸਾਨੂੰ ਕਮੈਂਟ ਜ਼ਰੂਰ ਕਰਨਾ। ਹੁਣ ਸੁਖਬੀਰ ਬਾਦਲ ਤਖਤੀ ਲੈ ਕੇ ਜਿੱਥੇ ਸਾਰੀ ਸੰਗਤ ਆਉਂਦੀ, ਉੱਥੇ ਬੈਠ ਕੇ ਆਪਣੀ ਸਜ਼ਾ ਪੂਰੀ ਕਰ ਰਿਹਾ ਸੀ, ਜਿਸ ਦੌਰਾਨ ਉਹਨਾਂ ਤੇ ਗੋਲੀ ਚਲਾਈ ਗਈ ਤੇ ਗੋਲੀ ਚੱਲਣ ਤੋਂ ਬਾਅਦ ਸਾਰੇ ਪਾਸੇ ਤਰਥੱਲੀ ਮਚ ਗਈ ਤੇ ਹਰ ਪਾਸੇ ਖਬਰਾਂ ਉੱਠ ਰਹੀਆਂ ਨੇ। ਲੇਕਿਨ ਕੁਝ ਗੱਲਾਂ ਇਹੋ ਜਿਹੀਆਂ ਹੋ ਰਹੀਆਂ ਨੇ, ਕਿਹਾ ਜਾ ਰਿਹਾ ਹੈ ਆਪ ਸਰਕਾਰ ਵੱਲੋਂ ਵੀ ਤੇ ਆਮ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਗੋਲੀ ਸੁਖਬੀਰ ਬਾਦਲ ਤੇ ਚੱਲੀ, ਉਹ ਸੁਖਬੀਰ ਬਾਦਲ ਨੇ ਆਪੇ ਹੀ ਪਲਾਨ ਕਰਕੇ ਬਣਵਾਇਆ, ਕਿਉਂਕਿ ਜੇ ਉਸ ਨੂੰ ਪਤਾ ਲੱਗਿਆ ਕਿ ਉਹ ਲੋਕਾਂ ਨੂੰ ਕਿ ਇਸ ਨੂੰ ਖਤਰਾ ਹੈ, ਤਾਂ ਉੱਥੇ ਕਿਸੇ ਨੇ ਬੈਠਣ ਨਹੀਂ ਦੇਣਾ। ਇਸ ਕਰਕੇ ਸੁਖਬੀਰ ਬਾਦਲ ਤੋਂ ਉੱਥੋਂ ਬੈਠਿਆ ਨਹੀਂ ਜਾ ਰਿਹਾ ਸੀ, ਜਿਸ ਕਾਰਨ ਸੁਖਬੀਰ ਬਾਦਲ ਨੇ ਆਪੇ ਗੋਲੀ ਚਲਵਾਈ ਤੇ ਤਾਂ ਕਿ ਉਸ ਨੂੰ ਉੱਥੋਂ ਚੱਕ ਲਿਆ ਜਾਵੇ, ਸਜ਼ਾ ਕਮ ਕਰ ਦਿੱਤੀ ਜਾਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ, ਸਾਨੂੰ ਕਮੈਂਟ ਜ਼ਰੂਰ ਕਰਨਾ ਜੀ।